ਕੀ ਕੋਦੋਂ ਤੱਕੰ ਦਾ ਲੈ ਇਹ ਕਿ ਹੋ ਸਕਦਾ ਜੀ ਜਲਦੀ ਲੋਕ ਸਭਾ ਦੀਆਂ ਸੀਟਾਂ ਅਸੀਂ ਵੰਡ ਦਾਂਗੇ ਬੇਫਿਕਰ ਹੋ ਜਾਓ ਔਰ ਮੈਨੂੰ ਲੱਗਦਾ ਕਿ ਬਹੁਤ ਚੰਗੇ ਉਮੀਦਵਾਰ ਆ ਲੋਕ ਪੱਖੀ ਉਮੀਦਵਾਰ ਅਸੀਂ ਧਿਆਨ ਗੀ ਔਰ ਜਿਸ ਪ੍ਰਕਾਰ ਦੇ ਸਰਵੇ ਆ ਰਹੇ ਹੈ ਸਾਹ ਕਾਂਗਰਸ ਪਾਰਟੀ ਦੀ ਵੋਟ ਪਰਸੈਂਟੇਜ ਦਾ ਚਾਹੇ ਸੀਟਾਂ ਦਾ ਮੈਨੂੰ ਲੱਗਦਾ ਹੈ ਕਿ ਅਮੀਦ ਕਰਾਂਗੇ ਅਸੀਂ ਉਹਨਾਂ ਸਰਵੇਆਂ ਤੋਂ ਨਹੀਂ ਉਹਨਾਂ ਤੋਂ ਵੀ ਉਹਨਾਂ ਦੀ ਉਪੇਖਿਆ ਦੇ ਮੁਤਾਬਕ ਉਦੋਂ ਵੀ ਵਧੀਆ ਅਸੀਂ ਉਮੀਦਵਾਰ ਰਹੀਏ ਤੇ ਨਤੀਜੇ ਸਾਡੇ ਹਾਂ ਪੱਕੀ ਹੋਣਗੇ ਚੱਪੇਵਾਲ ਤੋਂ ਕਿਵੇਂ ਵੇਖ ਦੋ ਜਾਨ ਨੂੰ ਕਿਉਂਕਿ ਵਿਧਾਨ ਸਭਾ 'ਚ ਬੜੇ ਪ੍ਰੋਟੈਸਟ ਕੀਤੇ ਉਹਨਾਂ ਨੇ ਕਰਜ਼ੇ ਦੀ ਪੰਡ ਲੈ ਕੇ ਗਏ ਸੰਗਤ ਦੇਖੋ ਪਤਾ ਨਹੀਂ ਲੱਗਦਾ ਅੱਜ ਕੱਲ੍ਹ ਲੋਕਾਂ ਦਾ ਟੂ ਮੱਚ ਓਪਰਚੂਨਿਸਟ ਲੋਗ ਹੋ ਗਏ ਨੇ ਹਰ ਬੰਦਾ ਇਹ ਸੋਚਦਾ ਕਿ ਮੈਨੂੰ ਕੀ ਮਿਲ ਰਿਹਾ ਮੈਂ ਕੀ ਲੈਣਾ ਉਹ ਚੱਬੇਵਾਲ ਸਾਹਿਬ ਵਾਲ ਸਾਹਿਬ ਨੂੰ ਤਿੰਨ ਵਾਰੀ ਕਾਂਗਰਸ ਪਾਰਟੀ ਦਾ ਸੀ ਕੈਂਡੀਡੇਟ ਬਣਾ ਕੇ ਐਮਐਲਏ ਬਣਾਇਆ ਫਿਰ ਉਹਨਾਂ ਨੂੰ ਅਸੀਂ ਐਸਸੀ ਕਮਿਸ਼ਨ ਦਾ ਚੇਅਰਮੈਨ ਪੰਜਾਬ ਦਾ ਬਣਾਇਆ ਮੈਂਬਰ ਆਫ ਪਾਰਲੀਮੈਂਟ ਦਾ ਲੜਾਇਆ ਹੁਣ ਇਸ ਵਾਰੀ ਫੇਰ ਇੱਛਾ ਰੱਖਦੇ ਸਨ ਮੈਂਬਰ ਆਫ ਪਾਰਲੀਮੈਂਟ ਦੀ ਲੜਨ ਦੀ ਅਸੀਂ ਹੁਣ ਦੂਸਰੇ ਲੋਕਾਂ ਨੂੰ ਵੀ ਮੌਕਾ ਦੇਣਾ ਹੈ ਆਮ ਜਿਹੜੇ ਹੋਰ ਬਥੇਰੇ ਉੱਥੇ ਕੰਟੈਸਟਡ ਕੈਂਡੀਡੇਟਸ ਹੈਗੇ ਨੇ ਹੋਰ ਵੀ ਚੰਗੇ ਕੋਈ ਐਮਪੀ ਦਾ ਕੈਂਡੀਡੇਟ ਹੋ ਸਕਦਾ ਹੁਣ ਇਹ ਤਾਂ ਨਹੀਂ ਕਿ ਵੀ ਚੱਬੇਵਾਲ ਸਾਹਿਬ ਨੂੰ ਹੀ ਹਰ ਮੌਕਾ ਦੇਈ ਜਾਏ لیکن جس پرکارو گئے ہیں میں سمجھنا کہ ਤੁਹਾਡਾ یقین ਉੱਠ ਜਾਂਦਾ ਕਿਸੇ ਵੀ ਵਿਅਕਤੀ ਤੋਂ ਕਾਂਗਰਸ پارٹی ਤੋਂ ਇਸ ਤੋਂ ਵੱਡਾ ਕਾਂਗਰਸ پارٹی ਕੀ ਚੀਜ਼ ਦੇ ਸਕਦੀ ਤੁਹਾਨੂੰ ਡਿਪਟੀ ਲੀਡਰ ਬਣਾਤਾ پارٹی ਦਾ ਵਿਧਾਨ ਸਭਾ ਵਿੱਚ ਤੁਸੀਂ ਡਿਪਟੀ ਲੀਡਰ ਹੋ ਔਰ ਜਿਸ ਪ੍ਰਕਾਰ ਦੇ ਹਾਲਾਤ ਹੋ ਗਏ ਤੁਸੀਂ ਕਰਜ਼ੇ ਦੀ ਪੰਡ ਲੈ ਕੇ ਜਾ ਰਹੇ ਹੋ ਵਿਧਾਨ ਸਭਾ ਦੇ ਵਿੱਚ ਫਿਰ ਤੁਸੀਂ ਸੰਗਤ ਲੈ ਕੇ ਜਾ ਰਹੇ ਹੋ ਭਗਵੰਤ ਸਿੰਘ ਨਾ ਮਹਿਰਾਸ 씨 ਅੱਜ ਗੜਾ ਥੱਲੇ ਕਰਕੇ ਉਸੇ ਮਾਨ ਸਾਹਿਬ ਤੋਂ ਤੁਸੀਂ ਪਟਕਾ ਪਵਾ ਰਹੇ ਹੋ ਮੈਂ ਸਮਝ ਨਾ ਕਿ ਕਹਿਣਾ ਨਹੀਂ ਚਾਹੀਦਾ ਮਾਫੀ ਚਾਉਣਾ ਕਿ ਲੋਕਾਂ ਨੇ ਸ਼ਰਮ ਸ਼ਰਮ ਤਾਂ ਬਿਲਕੁਲ ਆ ਹੀ ਦਿੱਤੀ ਹੈ ਕਿਵੇਂ ਫੇਸ ਕਰੋਗੇ ਕੋਈ ਵਿਅਕਤੀ ਅਗਰ ਕੱਲ ਨੂੰ ਮੇਰੇ ਨਾਲ ਕੱਲ ਗੱਲ ਕੀਤੀ ਹੈ ਚੱਬੇਵਾਲ ਸਾਹਿਬ ਦੀ ਤੁਸੀਂ ਫੇਸ ਕਿਵੇਂ ਕਰੋਗੇ ਜਨਤਾ ਨੂੰ ਮੈਂ ਜਨਤਾ ਵਿੱਚ ਹੀ ਮੇ ਜਾਵਾਂਗਾ ਲੋਕ ਕਹਿਣਗੇ ਯਾਰ ਇਹ ਦੇ ਬੇਜਕੀਨੇ ਬੰਦੇ ਹੈ ਇਸੇ ਕਰਕੇ ਹੌਲੀ ਹੌਲੀ ਰੀਣੀ ਜੀ ਲੋਕਾਂ ਦਾ ਜਿਹੜਾ ਅਖਬਾਰ ਹੈ ਉਹ ਪੋਲੀਟੀਸ਼ੀਅਨ ਤੋਂ ਦੂਰ ਹੁੰਦਾ ਜਾ ਰਿਹਾ ਹੈ ਜੀ ਕੋਈ ਨੂੰ ਲੱਗਦਾ ਕਿ ਇਹ ਪੋਲੀਟੀਸ਼ੀਅਨ ਜਿਹੜੇ ਬਹੁਤ ਝੂਠੇ ਹੈ ਕੱਲ ਨੂੰ ਅੱਜ ਰਾਤ ਨੂੰ ਕੀ ਫੈਸਲਾ ਕਹਿ ਦੇਣਗੇ ਕੱਲ ਨੂੰ ਕੀ ਕਰ ਲਣਗੇ ਇਹਦਾ ਕੋਈ ਇੱਕ ਮਾਰ ਸੋ ਇਸੇ ਕਰਕੇ ਰਾਜਨੀਤੀ ਦਾ ਜਿਹੜਾ ਮਿਆਰ ਹੈ ਉਹ ਦਿਨ-ਦਿਨ ਘਿਰਦਾ ਜਾ ਰਿਹਾ ਹੈ ਇਹੋ ਜਿਹੇ ਲੋਕਾਂ ਦੇ ਕਾਰਨ ਸਾਡਾ ਰਾਜਨੀਤੀ ਦਾ ਮਿਆਰ ਗਿਨਿਆ ਨਹੀਂ ਰਾਜਨੀਤਿਕ ਲੋਗਾ ਨੂੰ ਲੋਕ ਰੱਬ ਮੰਨਦੇ ਸਨ ਕੋਈ ਐਸਾ ਸਮਾਸੀ ਦਾ ਅਕਾਲੀ ਪਾਸਪਾ ਗੱਠ ਜੋੜਦੇ ਹੁੰਦਾ ਲੱਗਦਾ ਕਿਤੇ ਕੋਈ ਗੱਠ ਜੋੜ ਮੈਨੂੰ ਤਾਂ ਲੱਗਦਾ ਹੋਇਆ ਵੇਈ ਹੈ ਪਰ ਲੇਕਿਨ ਇਹ ਪੰਜਾਬ ਦੇ ਕਿਸਾਨਾਂ ਦੇ ਔਰ ਪੰਜਾਬ ਦੇ ਜਿਹੜੀਆਂ ਸਿੱਖ ਜਥੇਬੰਦੀਆਂ ਔਰ ਮੈਂ ਕਹਿੰਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਪਿੱਛੇ ਸ਼ੁਰੂਆਵੇਗਾ ਇੱਕ ਖੰਜਰ ਸਾਬਤ ਹੋਏਗਾ ਇਹਨਾਂ ਦਾ ਲੈ ਸੀ ਜਿਸ ਪ੍ਰਕਾਰ ਅੱਜ ਪੰਦੇਸ਼ ਦਾ ਪੰਜਾਬ ਦਾ ਕਿਸਾਨ ਪੰਦੇਸ਼ ਦਾ ਅੰਦਾਤਾ ਅੱਜ ਸੜਕਾਂ ਤੇ ਜਿਸ ਕੇ ਨਾਮ ਸ਼ੁਕਰੰਦੀ ਮੌਤ ਹੋਈ ਹੈ ਔਰ ਜਿਸ ਪ੍ਰਕਾਰ ਉਹ ਬੰਦੀ ਸਿੱਖਾਂ ਦੀ ਗੱਲ ਕਿਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਾਂ ਨੇ ਚਿੱਠੀ ਲਿਖੀ ਹੈ ਸੋ ਸਾਰਿਆਂ ਬਿਨਾ ਮੰਗਾ ਤੋਂ ਤੁਸੀਂ ਜਿਸ ਪ੍ਰਕਾਰ ਅਗਰ ਕੋਈ ਫੈਸਲਾ ਕਰ ਲੋਗੇ ਤਾਂ ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ ਲੋਕ ਇੱਕ ਗੁਨਾਹਗਰ ਕੋਈ ਚੋਣਾ ਹੁੰਦੀਆਂ ਜਾਂਦੀਆਂ ਰਹਿੰਦੀਆਂ ਨੇ ਹਾ ਆਕਾਲੀ ਦਲ ਨੂੰ ਇਹ ਵੀ ਸਮਝ ਹੈ ਕਿ ਸਾਡਾ ਕੁਝ ਨਹੀਂ ਵਟਿਆ ਜਾਣਾ ਅਗਰ ਅਸੀਂ ਅਲਾਈਂਸ ਨਹੀਂ ਕਰਦੇ ਬੀਜੇਪੀ ਨੂੰ ਇਹ ਸਮਝ ਹੈ ਕਿ ਸਾਡਾ ਕੁਝ ਨਹੀਂ ਵਟਿਆ ਜਾਣਾ ਜੇ ਅਸੀਂ ਅਲਾਈਂਸ ਕਰ ਲਿਆ ਇਹ ਉਹਨਾਂ ਦੀ ਦੋਵਾਂ ਦੀ ਮਿਸਟਰ ਜਾਖੜ ਤੇ ਆਦਮੀ ਸੁਖਬੀਰ ਸਿੰਘ ਬਾਦਲ ਹਰਾਂ ਦੇ ਮੰਦਿਰ ਵਿੱਚ ਗੱਲ ਹੈ ਕਿ ਅਸੀਂ ਖਤਮ ਹੋ ਜਾਵਾਂਗੇ ਮੁਕੰਮਲ ਤੌਰ ਤੇ ਕਿਵੇਂ ਨਾ ਕਿਵੇਂ ਹੋਂਦ ਬਚਾਉਣਾ ਸਿਲੇਂਸ ਕਰ ਲਈ ਪਰ ਹਰ ਚੀਜ਼ ਜਿੱਤ ਨਹੀਂ ਹੈ ਹਾਰਿਆ ਵੀ ਫੌਜਾ ਮਹਾਰਾਣਾ ਪ੍ਰਤਾਪ ਸਾਹਿਬ ਹਾਰਦੇ ਹੀ ਰਹੇ ਅਨੇਕਾਂ ਲੜਾਈਆਂ ਲੜੇ ਪਰ ਲੇਕਿਨ ਦੁਨੀਆ ਦੇ ਵਿੱਚ ਮਹਾਰਾਣਾ ਪ੍ਰਤਾਪ ਦਾ ਨਾਮ ਹੈ ਜਿਹੜੇ ਲੋਕ ਲੜਦੇ ਨੇ ਨਾਮ ਉਹਨਾਂ ਦਾ ਰਹਿੰਦਾ ਹੈ ਜ਼ਰੂਰੀ ਨਹੀਂ ਕਿ ਜਿੱਤ ਨਾਲਿਆਂ ਦਾ ਨਾਮ ਰਹਿੰਦਾ ਬਥੇਰੇ ਲੋਕ ਜਿੱਤ ਜਾਂਦੇ ਨੇ ਬਥੇਰੇ ਲੋਕ ਸਤਾ ਸਰਕਾਰ ਚ ਨਹੀਂ ਦੇ ਨਹੀਂ ਲੇਕਿਨ ਲੋਗੋਨ ਨੇ ਯਾਦ ਨਹੀਂ ਕਰਦੇ ਅਗਲਾ ਕਹਿੰਦਾ ਦੋਗਲਾ ਸੀ ਅਗਲਾ ਕਹਿੰਦਾ ਗੰਦੇ ਸੀ ਇਹਨਾਂ ਨੇ ਕੌਮਾਂ ਦੇ ਪਿੱਛੇ ਲੜਾਈ ਨਹੀਂ ਲੜੀ ਇਹਨਾਂ ਨੇ ਆਪ ਦੀਆਂ ਲੋਕਾਂ ਪਿੱਛੇ ਨਹੀਂ ਖੜੇ ਸੋ ਇਹੋ ਜੇ ਟੈਗ ਪੱਕੇ ਤੌਰ ਤੇ ਅਕਾਲੀ ਦਲ ਦੇ ਲੱਗ ਜਾਣਗੇ ਮੈਂ ਕਿ ਕਦੋਂ ਤੱਕ ਅੰਦਾਜ਼ਾ ਲਾਈਏ ਕਿ ਹੋ ਸਕਦਾ ਜਲਦੀ ਲੋਕ ਸਭਾ ਦੀਆਂ ਸੀਟਾਂ ਅਸੀਂ ਵੰਡ ਦਿਆਂਗੇ ਬੇਫਿਕਰ ਹੋ ਜਾਓ ਔਰ ਮੈਨੂੰ ਲੱਗਦਾ ਕਿ ਬਹੁਤ ਚੰਗੇ ਉਮੀਦਵਾਰ ਲੋਕ ਪੱਖੀ ਉਮੀਦਵਾਰ ਅਸੀਂ ਧਿਆਨ ਗਏ ਔਰ ਜਿਸ ਪ੍ਰਕਾਰ ਦੇ ਸਰਵੇ ਆ ਰਹੇ ਸਾਰ ਕਾਂਗਰਸ ਪਾਰਟੀ ਦੀ ਵੋਟ ਪਰਸੈਂਟੇਜ ਦਾ ਚਾਹੇ ਸੀਟਾਂ ਦਾ ਮੈਨੂੰ ਲੱਗਦਾ ਹੈ ਕਿ ਉਮੀਦ ਕਰਾਂਗੇ ਅਸੀਂ ਉਹਨਾਂ ਸਰਵੇਆਂ ਤੋਂ ਨਹੀਂ ਉਹਨਾਂ ਤੋਂ ਵੀ ਉਹਨਾਂ ਦੀ ਅਪੇਕਸ਼ਾ ਦੇ ਮੁਤਾਬਕ ਉਦੋਂ ਵੀ ਵਧੀਆ ਅਸੀਂ ਉਮੀਦਵਾਰ ਲਈਏ ਤੇ ਨਤੀਜੇ ਸਾਡੇ ਆਪ ਕੀ ਹੋ ਗਏ ਚੱਪੇਵਾਲਦੂ ਕਿਵੇਂ ਵੇਖ ਦੋ ਜਾਨ ਨੂੰ ਕਿਉਂਕਿ ਵਿਧਾਨ ਸਭਾ ਚ ਬੜੇ ਪ੍ਰੋਟੈਸਟ ਕੀਤੇ ਉਹਨਾਂ ਨੇ ਕਰਜ਼ੇ ਦੀ ਪੰਡ ਲੈ ਕੇ ਗਏ ਸੰਧਾ ਲੇਕੋ ਪਤਾ ਨਹੀਂ ਲੱਗਦਾ ਅੱਜ ਕੱਲ ਲੋਕਾਂ ਦਾ ਟੂ ਮੱਚ ਓਪਰਚੂਨਿਸਟ ਲੋਕ ਹੋ ਗਏ ਨੇ ਹਰ ਬੰਦਾ ਇਹ ਸੋਚਦਾ ਕਿ ਮੈਨੂੰ ਕੀ ਮਿਲ ਰਿਹਾ ਮੈਂ ਕੀ ਲੈਣਾ ਉਹ ਚੱਪੇ ਸਾਹਿਬ ਵਾਲ ਸਾਹਿਬ ਨੂੰ ਤਿੰਨ ਵਾਰੀ ਕਾਂਗਰਸ ਪਾਰਟੀ ਦਾ ਸੀ ਕੈਂਡੀਡੇਟ ਬਣਾ ਕੇ ਐਮ ਐਲ ਏ ਬਣਾਇਆ ਫਿਰ ਉਹਨਾਂ ਨੂੰ ਅਸੀਂ एससी कमीशन ਦਾ ਚੇਅਰਮੈਨ ਪੰਜਾਬ ਦਾ ਬਣਾਇਆ ਮੈਂਬਰ ਆਫ ਪਾਰਲੀਮੈਂਟ ਦਾ ਲੜਾਇਆ ਹੁਣ ਇਸ ਵਾਰੀ ਫੇਰ ਇੱਛਾ ਰੱਖਦੇ ਸਨ ਮੈਂਬਰ ਆਫ ਪਾਰਲੀਮੈਂਟ ਦੀ ਲੜਨ ਦੀ ਅਸੀਂ ਹੁਣ ਦੂਸਰੇ ਲੋਕਾਂ ਨੂੰ ਵੀ ਮੌਕਾ ਦੇਣਾ ਹੈ ਆਮ ਜਿਹੜੇ ਹੋਰ ਬਥੇਰੇ ਉੱਥੇ ਕੰਟੈਸਟਡ ਕੈਂਡੀਡੇਟਸ ਹੈਗੇ ਨੇ ਹੋਰ ਵੀ ਚੰਗੇ ਕੋਈ ਐਮਪੀ ਦਾ ਕੈਂਡੀਡੇਟ ਹੋ ਸਕਦਾ ਹੁਣ ਇਹ ਤਾਂ ਨਹੀਂ ਕਿ ਵਿੱਚ ਅਬੇਦਵਾਲ ਸਾਹਿਬ ਨੂੰ ਹੀ ਹਰ ਮੌਕਾ ਦੇਈ ਜਾਏ ਲੇਕਿਨ ਜਿਸ ਪ੍ਰਕਾਰ ਉਹ ਗਏ ਹੈ ਮੈਂ ਸਮਝਦਾ ਕਿ ਤੁਹਾਡਾ ਯਕੀਨ ਉੱਠ ਜਾਂਦਾ ਕਿਸੇ ਵੀ ਵਿਅਕਤੀ ਤੋਂ ਕਾਂਗਰਸ ਪਾਰਟੀ ਤੋਂ ਇਸ ਤੋਂ ਵੱਡਾ ਕਾਂਗਰਸ ਪਾਰਟੀ ਕੀ ਚੀਜ਼ ਦੇ ਸਕਦੀ ਹੈ ਤੁਹਾਨੂੰ ਡਿਪਟੀ ਲੀਡਰ ਬਣਾਤਾ ਪਾਰਟੀ ਦਾ ਵਿਧਾਨ ਸਭਾ